ਸਾਨੂੰ ਕੋਈ ਇਨਸਾਫ ਵਾਲੇ ਪਾਸੇ ਕੋਈ ਵੀ ਬੰਦਾ ਨਹੀਂ ਦੇ ਰਿਹਾ ਜੀ। ਕਿਸੇ ਕੋਈ ਵੱਡੇ ਅਫਸਰ ਦਾ ਫੋਨ ਨਹੀਂ ਆਇਆ, ਕੋਈ ਪੁਲਿਸ ਇੰਸਪੈਕਟਰ ਦਾ ਫੋਨ ਨਹੀਂ ਆਇਆ, ਕੋਈ ਸਾਨੂੰ ਦੱਸਿਆ ਨਹੀਂ ਜਾ ਰਿਹਾ ਵੀ ਕੀ ਕਿੱਥੋਂ ਤੱਕ ਕਿੱਧਰ ਦੀ ਇਨਕੁਆਇਰੀ ਕਿੱਧਰ ਗਈ ਹੈ।
ਹਾਏ ਮੇਰਾ ਲਵ, ਹਾਏ ਮੇਰਾ ਲਵ।
ਵੇਖੋ ਜੀ, ਮੈਂ ਤਿੰਨ ਤੋਂ ਚਾਰ ਬੰਦੇ ਦੱਸੇ ਉਹਨਾਂ ਨੇ। ਉਹਨਾਂ ਨੇ ਇੱਕ ਦੇ ਬੰਦੇ ਤੇ ਪਰਚਾ ਕੀਤਾ, ਦੋ ਤਿੰਨ ਬਾਹਰ ਖੜੇ, ਛੇ ਸੱਤ ਜਣਿਆਂ ਦਾ ਇਹ ਕੰਮ ਹੈ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ। ਇਹ ਜੀ ਸਾਡਾ ਜਿਹੜਾ ਪੁਰਾਣਾ ਘਰ ਹੈਗਾ, ਨਵੀਂ ਆਬਾਦੀ ਸੀ, ਉੱਥੇ 2018 ਦੇ ਵਿੱਚ ਲੜਾਈ ਹੋਈ ਸੀ ਭੋਚਾ ਗੈਂਗ ਨਾਲ। ਉਦੋਂ ਵੀ ਸਾਡਾ ਇੱਕ ਬੱਚਾ ਮਾਰ ਦਿੱਤਾ ਸੀ ਇਹਨਾਂ ਨੇ। ਉਹ ਇਹਨੂੰ 8-10 ਦਿਨ ਤੋਂ ਧਮਕੀਆਂ ਵੀ ਲੱਗ ਰਹੀਆਂ ਸੀ ਮੇਰੇ ਬੇਟੇ ਨੂੰ ਵੀ ਤੈਨੂੰ ਮਾਰ ਦੇਣਾ, ਤੇ 12 ਤਰੀਕ ਰਾਤ ਨੂੰ ਇਹ ਕੰਮ ਕਰ ਗਏ ਨੇ।
ਲਵ, ਹਾਏ ਮੇਰਾ ਲਵ, ਹਾਏ ਮੇਰਾ ਲਵ।
ਮੰਗ ਮੈਂ ਇਨਸਾਫ ਦੀ ਕਰਦੇ ਹਾਂ, ਪੁਲਿਸ ਕਮਿਸ਼ਨਰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਮੇਰਾ ਜਵਾਨ ਬੱਚਾ 22-23 ਸਾਲ ਦਾ ਤੇ ਬਹੁਤ ਬੁਰੀ ਤਰ੍ਹਾਂ ਮਾਰਿਆ। ਮੇਰਾ ਨਾਮ ਹੈਪੀ ਹੈ ਜੀ, ਮੈਂ ਸਮਾਈਲ ਇਨਕਲੇਵ ਫਤਿਹਗੜ੍ਹ ਚੂੜੀਆਂ ਰੋਡ ਦਾ ਰਹਿਣ ਵਾਲਾ। 12 ਤਰੀਕ ਰਾਤ ਨੂੰ ਮੇਰਾ ਬੇਟਾ ਆ ਰਿਹਾ ਸੀ ਜੀ ਕੰਮ ਤੋਂ, ਸਲੂਨ ਦਾ ਕੰਮ ਕਰਦਾ ਹੈ, ਤੇ ਪਿੱਛੋਂ ਤਿੰਨ ਤੋਂ ਚਾਰ ਬੰਦੇ ਆਏ ਨੇ ਜਿਹਦੇ ਲੱਕ 'ਚ ਗੋਲੀਆਂ ਮਾਰੀਆਂ ਉਹਦੇ। ਬਾਅਦ 'ਚ ਜਦੋਂ ਉਹਨੂੰ ਵੇਖਿਆ ਗਿਆ ਤੇ ਉਹਦੇ ਫੇਰ ਚੈੱਕ ਕਰਕੇ ਫੇਰ ਸਿਰ 'ਚ ਗੋਲੀ ਮਾਰੀ ਗਈ ਹੈ। ਛੇ ਗੋਲੀਆਂ ਮਾਰੀਆਂ ਗਈਆਂ ਜੀ ਉਹਨੂੰ। ਅੱਜ 6 ਦਿਨ ਹੋ ਗਏ ਨੇ, ਸਾਨੂੰ ਕੋਈ ਇਨਸਾਫ ਵਾਲੇ ਪਾਸੇ ਕੋਈ ਵੀ ਬੰਦਾ ਨਹੀਂ ਦੇ ਰਿਹਾ ਜੀ। ਕਿਸੇ ਕੋਈ ਵੱਡੇ ਅਫਸਰ ਦਾ ਫੋਨ ਨਹੀਂ ਆਇਆ, ਕੋਈ ਪੁਲਿਸ ਇੰਸਪੈਕਟਰ ਦਾ ਫੋਨ ਨਹੀਂ ਆਇਆ, ਕੋਈ ਸਾਨੂੰ ਦੱਸਿਆ ਨਹੀਂ ਜਾ ਰਿਹਾ ਵੀ ਕੀ ਕਿੱਥੋਂ ਤੱਕ ਕਿੱਧਰ ਦੀ ਇਨਕੁਆਇਰੀ ਕਿੱਧਰ ਗਈ ਹੈ ਜੀ। ਉਹ ਵੀ ਦਿੱਤੀ ਪੁਲਿਸ ਨੂੰ।
ਸੀਸੀਟੀਵੀ 'ਚ ਕਿੰਨੇ ਟੋਟਲ ਜਾਣੇ ਤੇ ਹੁਣ ਤੱਕ ਪੁਲਿਸ ਦੀ ਕੀ ਕਾਰਵਾਈ ਹੈ?
ਵੇਖੋ ਜੀ, ਮੈਂ ਤਿੰਨ ਤੋਂ ਚਾਰ ਬੰਦੇ ਦੱਸੇ ਉਹਨਾਂ ਨੇ। ਉਹਨਾਂ ਨੇ ਇੱਕ ਦੇ ਬੰਦੇ ਤੇ ਪਰਚਾ ਕੀਤਾ, ਦੋ ਤਿੰਨ ਬਾਹਰ ਖੜੇ, ਛੇ ਸੱਤ ਜਣਿਆਂ ਦਾ ਇਹ ਕੰਮ ਹੈ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ। ਉਹਦੀ ਰੈਕੀ ਕੀਤੀ ਗਈ ਹੈ। 1.5 ਮਿੰਟ ਪਹਿਲੋਂ ਆਏ ਨੇ ਮਾਰਨ ਵਾਲੇ, ਮੇਰਾ ਬੇਟਾ 1.5 ਮਿੰਟ ਬਾਅਦ ਚ ਆਇਆ। 2-3 ਮਿੰਟ 'ਚ ਹੀ ਇਹ ਕੰਮ ਕਰਕੇ ਚਲੇ ਗਏ ਨੇ।
ਕੀਤੀ ਹੋਈ ਸੀ?
ਪਹਿਲਾਂ ਪਲੈਨਿੰਗ ਹੈ ਜੀ। ਸਾਡਾ ਜਿਹੜਾ ਪੁਰਾਣਾ ਘਰ ਹੈਗਾ, ਨਵੀਂ ਆਬਾਦੀ ਸੀ, ਉੱਥੇ 2018 ਦੇ ਵਿੱਚ ਲੜਾਈ ਹੋਈ ਸੀ ਭੋਚਾ ਗੈਂਗ ਨਾਲ। ਉਦੋਂ ਵੀ ਸਾਡਾ ਇੱਕ ਬੱਚਾ ਮਾਰ ਦਿੱਤਾ ਸੀ ਇਹਨਾਂ ਨੇ ਤੇ ਉਦੋਂ ਵੀ ਉਹ ਬੰਦੇ ਫੜੇ ਗਏ ਸੀ। ਅੱਜ ਵੀ 302 ਚ ਅੰਦਰ ਆ। ਉਹਦੇ ਚ ਕੁਝ ਬੰਦੇ ਜਿਹੜੇ ਜ਼ਮਾਨਤ ਤੇ ਬਾਹਰ ਆਏ ਨੇ। ਉਹ ਇਹਨੂੰ 8-10 ਦਿਨ ਤੋਂ ਧਮਕੀਆਂ ਵੀ ਲੱਗ ਰਹੀਆਂ ਸੀ ਮੇਰੇ ਬੇਟੇ ਨੂੰ ਵੀ ਤੈਨੂੰ ਮਾਰ ਦੇਣਾ, ਤੇ 12 ਤਰੀਕ ਰਾਤ ਨੂੰ ਇਹ ਕੰਮ ਕਰ ਗਏ ਨੇ।
ਜਦੋਂ ਧਮਕੀਆਂ ਆਈਆਂ ਸੀ, ਕੋਈ ਕੰਪਲੇਂਟ ਕੀਤੀ ਸੀ ਪੁਲਿਸ ਨੂੰ?
ਕੰਪਲੇਂਟ ਸਰ ਅਸੀਂ ਕਰਨੀ ਸੀ ਅਜੇ, ਪਹਿਲਾਂ ਹੀ ਇਹ ਕੰਮ ਹੋ ਗਿਆ।
ਇਹਨਾਂ ਬਾਅਦ ਚੋਂ ਗੱਲਬਾਤ ਹੋਈ ਵੀ ਇੱਕ ਜਾਣੇ ਤੇ ਤੁਸੀਂ ਆਏ ਨੇ?
ਪੁਲਿਸ ਅਧਿਕਾਰੀ ਕੋਈ ਆਇਆ ਨਹੀਂ ਸਾਡੇ ਘਰ ਉਦੋਂ, 6 ਦਿਨ ਹੋ ਗਏ ਅੱਜ।
ਤੁਸੀਂ ਮਿਲਣ ਦੀ ਕੋਸ਼ਿਸ਼ ਕੀਤੀ ਹੋਵੇ?
ਸਰ, ਮੈਂ ਉਦੋਂ ਦਾ ਹੀ ਕਿਰਿਆਕਰਮ ਚ ਲੱਗਿਆ ਜੀ, ਮੈਂ ਗਿਆ ਹੀ ਨਹੀਂ।
ਤੇ ਮੰਗ
ਮੰਗ ਮੈਂ ਇਨਸਾਫ ਦੀ ਕਰਦੇ ਹਾਂ, ਪੁਲਿਸ ਕਮਿਸ਼ਨਰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਮੇਰਾ ਜਵਾਨ ਬੱਚਾ 22-23 ਸਾਲ ਦਾ ਤੇ ਬਹੁਤ ਬੁਰੀ ਤਰ੍ਹਾਂ ਮਾਰਿਆ।
ਉਦੋਂ ਕਿਹਾ ਕਿ ਪੁਲਿਸ ਸਾਡਾ ਸਾਥ ਦਿੰਦੀ?
ਤੇ ਸਾਥ ਦਿੰਦੀ ਪਈ ਹੈ, ਪਰ ਮੈਨੂੰ ਨਹੀਂ ਪਤਾ ਇਹੋ ਜਿਹਾ ਸਾਥ ਦਿੰਦੀ ਪਈ ਹੈ, ਅੱਜ ਤੱਕ ਕੋਈ ਰਿਸਪੌਂਸ ਹੀ ਨਹੀਂ ਮਿਲਿਆ ਮੈਨੂੰ। ਮੌਕੇ ਤੇ ਪੁਲਿਸ ਆਈ ਹੈ, ਬਾਅਦ ਚ ਪੁਲਿਸ ਆਈ ਨਹੀਂ। ਬਾਅਦ ਚ ਪੁਲਿਸ ਨੇ ਮੈਨੂੰ ਪੁੱਛਿਆ ਤੱਕ ਨਹੀਂ ਹੈ। ਬੰਦਾ ਰਾਤ ਨੂੰ ਫੜਦੇ ਨੇ, ਛੱਡ ਦਿੰਦੇ ਹੋ।
ਇਨਸਾਫ ਦੀ ਮੰਗ ਹੈ ਜੀ। ਸਾਡੀ ਬਹੁਤ ਵਧੀਆ ਕਲੋਨੀ ਹੈ, ਪੈਕ ਕਲੋਨੀ ਹੈ, ਕਦੀ ਇਹ ਵਾਰਦਾਤ ਹੋਈ ਨਹੀਂ ਹੈ। ਇਹ ਫਸਟ ਟਾਈਮ ਇਹ ਵਾਰਦਾਤ ਹੋਈ, ਉਦੋਂ ਦੇ ਲੋਕ ਬਹੁਤ ਡਰੇ ਪਏ ਨੇ ਇੱਥੋਂ। ਖੂਨ ਦਾ ਕੰਮ ਕਰਦਾ ਸੀ।
ਉਮਰ ਕੀ ਸੀ?
24-25 ਸਾਲ ਦੀ ਉਮਰ।
ਸਚਿਨ ਮਹਿਰਾ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਅਧਿਅਕਸ਼। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਗਈ ਹੈ, ਜਿਹੜਾ ਮੁੱਖ ਮੁੱਦਾ ਹੈ, ਲਵਪ੍ਰੀਤ ਸਿੰਘ ਜੋ ਇੱਕ ਨੌਜਵਾਨ ਲੜਕਾ ਸੀ, ਮਿਹਨਤੀ ਸੀ ਤੇ ਇੱਕ ਸਲੂਨ ਦੇ ਵਿੱਚ ਕਾਰਜ ਕਰਦਾ ਸੀ। ਉਹਦੇ ਕਈ ਸਾਲਾਂ ਤੋਂ, ਜਿਸ ਤਰ੍ਹਾਂ ਪਰਿਵਾਰ ਨੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਹੈ ਕਿ ਇੱਕ ਰੰਜਿਸ਼ ਚੱਲੀ ਆ ਰਹੀ ਸੀ। ਪਰਿਵਾਰ ਨੂੰ ਸ਼ੰਕਾ ਹੈ ਕਿ ਇਸ ਕਤਲ ਦੇ ਪਿੱਛੇ ਕੋਈ ਸਾਜ਼ਿਸ਼ ਕਰਤਾ ਹੈਗੇ ਨੇ, ਲੇਕਿਨ ਜਿਹੜੇ ਇਲਾਕੇ ਦੇ, ਇਸ ਏਰੀਏ ਦੇ ਐਸਐਚਓ ਨੇ, ਉਹਨਾਂ ਲਈ ਜਿਹੜਾ ਏਰੀਏ 'ਚ ਜਿੰਨੇ ਵੀ ਲੋਕ ਆਉਂਦੇ ਨੇ, ਉਹ ਸਾਰਾ ਉਹਨਾਂ ਦਾ ਪਰਿਵਾਰ ਹੈ। ਉਹ ਇੱਕ ਅੱਛੇ ਐਸਐਚਓ ਵੀ ਨੇ, ਲੇਕਿਨ ਪਰਿਵਾਰ ਦੀ ਉਹਨਾਂ ਦੇ ਨਾਲ ਨਾਰਾਜ਼ਗੀ ਹੈ ਤੇ ਹੋਣੀ ਵੀ ਚਾਹੀਦੀ ਹੈ, ਕਿਉਂਕਿ ਇੱਕ ਉਹਨਾਂ ਦਾ ਜਵਾਨ ਪੁੱਤਰ ਚਲਾ ਗਿਆ। ਨਾ ਹੀ ਐਸਐਚਓ ਨੇ, ਨਾ ਹੀ ਐਸਪੀ ਹੈੱਡਕੁਆਟਰ ਨੇ, ਨਾ ਹੀ amritsar ਦੇ ਪੁਲਿਸ ਕਮਿਸ਼ਨਰ ਨੇ ਇੱਥੇ ਆਣਾ, ਇਹਨਾਂ ਕੋਲ ਆ ਕੇ ਦੁੱਖ ਵਿਅਕਤ ਕਰਨਾ, ਨਾ ਹੀ ਕਿਸੇ ਮੰਤਰੀ ਨੇ ਇੱਥੇ ਆ ਕੇ ਦੁੱਖ ਵਿਅਕਤ ਕੀਤਾ ਕਿ ਐਡੀ ਵੱਡੀ ਘਟਨਾ ਹੋ ਗਈ ਹੈ, ਇੱਕ ਘਰ ਦਾ ਜੀ ਚਲਾ ਗਿਆ ਤੇ ਉਹ ਅੱਜ 4-6 ਦਿਨ ਹੋ ਗਏ ਆ, ਕੋਈ ਦੋਸ਼ੀ ਨਹੀਂ ਫੜਿਆ ਗਿਆ। ਇਹਨਾਂ ਨੇ ਚਾਰ ਬੰਦਿਆਂ ਦੇ ਜਿਹੜੇ ਨਾਂ ਹੈ, ਜਿਹੜੇ ਉੱਥੇ ਦਿੱਤੇ, ਜਿਹੜੇ ਸੀਸੀਟੀਵੀ 'ਚ ਆਏ ਨੇ, ਲੇਕਿਨ ਹੁਣ ਪਤਾ ਲੱਗ ਰਿਹਾ ਕਿ ਇੱਥੇ ਕੋਲ ਇੱਕ ਨੁੱਕਰ ਤੇ ਹਾਤਾ ਸੀ, ਉੱਥੇ ਵੀ ਚਾਰ ਬੰਦੇ ਸੀ। ਇਹ ਜਿਹੜੀ ਕਤਲ ਕੀਤਾ ਗਿਆ, ਇਹ ਲਾਗ ਡਾਟ ਨਾਲ ਕੀਤਾ ਗਿਆ। ਇਹਦੇ ਪਿੱਛੇ ਕੌਣ ਸਾਜ਼ਿਸ਼ ਕਰਤਾ ਨੇ? ਪਰਿਵਾਰ ਦਾ ਇਹ ਸਵਾਲ ਹੈ ਕਿ ਕੌਣ ਸਾਜ਼ਿਸ਼ ਕਰਤਾ ਨੇ, ਕਿਉਂਕਿ ਇਹਨਾਂ ਦੇ ਬੇਟੇ ਨੂੰ 10-12 ਦਿਨ ਤੋਂ ਮਾਰਨ ਦੀ ਧਮਕੀਆਂ ਆ ਰਹੀਆਂ ਸੀ, ਲੇਕਿਨ ਇਹਨਾਂ ਨੇ ਇਹਨਾਂ ਕੋਲ ਸਿਰਫ ਇਹ ਪੁਲਿਸ ਨੂੰ ਇਹਨਾਂ ਨੇ ਜਾ ਕੇ ਦੱਸਿਆ ਨਹੀਂ, ਜਿਹਦੇ ਕਾਰਨ ਅੱਜ ਇਹਨਾਂ ਦਾ ਜਿਹੜਾ ਘਰ ਦਾ ਜਿਹੜਾ ਜੀ ਇਹਨਾਂ ਦੇ ਵਿੱਚ ਨਹੀਂ ਹੈਗਾ। ਅਗਰ ਪੁਲਿਸ ਪ੍ਰਸ਼ਾਸਨ ਨੇ 24 ਘੰਟੇ ਦੇ ਅੰਦਰ ਇਹ ਦੋਸ਼ੀਆਂ ਨੂੰ ਨਾ ਫੜਿਆ ਤੇ ਅਸੀਂ ਭੰਡਾਰੀ ਪੁਲ ਤੇ ਚੱਕਾ ਜਾਮ ਕਰਾਂਗੇ, ਇਸ ਪਰਿਵਾਰ ਨੂੰ ਇਨਸਾਫ ਦਿਆ ਕੇ ਰਵਾਂਗੇ। ਪੁਲਿਸ ਪ੍ਰਸ਼ਾਸਨ ਇਹ ਭੁੱਲ ਜਾਵੇ ਕਿ ਵੀ ਉਹ ਗੋਲੀਆਂ ਦੇ ਕੇ ਤੇ ਇਸ ਪਰਿਵਾਰ ਨੂੰ ਜਾਂ ਸਾਨੂੰ ਸੰਤੁਸ਼ਟ ਕਰ ਦਾਂਗੇ। ਇੱਕ ਸੀਸੀਟੀਵੀ ਫੁਟੇਜ ਪੁਲਿਸ ਪ੍ਰਸ਼ਾਸਨ ਨੇ ਕਿਹਾ ਜੀ ਅਸੀਂ ਕਢਾ ਰਹੇ ਹਾਂ। ਪਿਤਾ ਜੀ ਨੇ, ਲਵਪ੍ਰੀਤ ਦੇ ਪਿਤਾ ਜੀ ਨੇ, ਕਈ ਜਿਹੜੇ ਮੋਹਤਬਰ ਲੋਕਾਂ ਨੇ ਐਸਐਚਓ ਸਾਹਿਬ ਨਾਲ ਕੰਟੈਕਟ ਕੀਤਾ। ਐਸਐਚਓ ਸਾਹਿਬ ਤੇ ਵੈਸੇ ਬਹੁਤ ਵਧੀਆ ਬੰਦੇ ਨੇ, ਲੇਕਿਨ ਉਹਨਾਂ ਦਾ ਜਵਾਬ ਕੀ ਸੀ ਕਿ ਵੀ ਮੈਂ ਕੋਰਟ 'ਚ ਆ। ਬੰਦਾ ਸਾਰਾ ਦਿਨ ਹੀ ਕੋਰਟ 'ਚ ਰਹਿੰਦਾ। 6 ਦਿਨ 'ਚ ਪਰਿਵਾਰ ਨੂੰ ਆ ਕੇ ਕੁਝ ਹੋਰ ਜਾਣਕਾਰੀਆਂ ਲਿੱਤੀਆਂ ਜਾ ਸਕਦੀਆਂ ਸੀ, ਲੇਕਿਨ ਉਹ ਇੱਥੇ ਨਹੀਂ ਆਏ। ਇਹ ਬਹੁਤ ਵੱਡੀ ਇਹਦੇ 'ਚ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਚੰਗੀ ਨਹੀਂ ਹੈ, ਜਿਹਦੇ ਕਾਰਨ ਇਹ ਸ਼ੱਕ ਦੇ ਦਾਇਰੇ 'ਚ ਕੇਸ ਹੈ। ਪਰਿਵਾਰ ਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਪੁਲਿਸ ਜਿਹੜੀ ਹੈ ਦੋਸ਼ੀਆਂ ਦੀ ਮਦਦ ਕਰ ਰਹੀ ਹੈ। ਤੇ ਮੇਰੀ amritsar ਦੇ ਪੁਲਿਸ ਕਮਿਸ਼ਨਰ ਸਾਹਿਬ ਤੋਂ ਬੇਨਤੀ ਹੈ ਕਿ ਉਹ ਇੱਕ ਅੱਛੇ ਜ਼ਿੰਮੇਵਾਰ ਪੁਲਿਸ ਅਫਸਰ ਨੇ, ਤੇ ਮੇਰੀ ਉਹਨਾਂ ਅੱਗੇ ਬੇਨਤੀ ਹੈ ਕਿ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਉਹਨਾਂ ਦਾ ਦਾਇਤਵ ਹੈ। ਤੇ ਅਗਰ ਸਾਨੂੰ 24 ਘੰਟੇ ਦੇ ਅੰਦਰ ਇਨਸਾਫ ਨਹੀਂ ਮਿਲਦਾ ਤੇ ਅਸੀਂ ਭੰਡਾਰੀ ਪੁਲ ਤੇ ਚੱਕਾ ਜਾਮ ਕਰਾਂਗੇ।
ਤੇ ਫਿਰ ਅਗਰ ਸਾਨੂੰ ਫਿਰ ਵੀ ਇਨਸਾਫ ਨਹੀਂ ਮਿਲਿਆ, ਇਹਦੀ ਰੂਪ ਰੇਖਾ ਤਿਆਰ ਕੀਤੀ ਜਾਏਗੀ, ਪਰਿਵਾਰ ਨੂੰ ਇਨਸਾਫ ਦਿਲਾਇਆ ਜਾਏਗਾ। ਇੱਕ ਘਰ ਦਾ ਜੀ ਗਿਆ ਤੇ ਜਿਹੜੇ ਇਹੋ ਜਿਹੇ ਜਿਹੜੇ ਲੋਕ ਨੇ, ਜਿਹੜੇ ਸਾਜ਼ਿਸ਼ਕਰਤਾ ਪਿੱਛੇ ਰਹਿ ਕੇ ਇਹੋ ਜਿਹੇ ਕੰਮ ਕਰਦੇ ਨੇ, ਤੇ ਉਹ ਅਗਰ ਇਸ ਤਰ੍ਹਾਂ ਕੱਲ ਨੂੰ ਹੋਰ ਵੀ ਕਿਸੇ ਦਾ ਘਰ ਦਾ ਕੋਈ ਜੀ ਜਾ ਸਕਦਾ ਹੈ। ਇਸ ਲਈ ਮੇਰੀ amritsar ਪੁਲਿਸ ਕਮਿਸ਼ਨਰ ਨੂੰ, ਡੀਜੀਪੀ ਸਾਹਿਬ ਨੂੰ ਤੇ ਡੀਜੀਪੀ ਲਾਅ ਐਂਡ ਆਰਡਰ ਨੂੰ ਤੇ amritsar ਦੇ ਡੀਜੀਪੀ ਲਾਅ ਐਂਡ ਆਰਡਰ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ amritsar ਦੇ ਜਿਹੜੇ ਮੈਜਿਸਟ੍ਰੇਟ ਨੂੰ ਵੀ ਕਿ ਵੀ ਐਸਡੀਐਮ ਨੂੰ ਵੀ ਕਿ ਬੇਨਤੀ ਹੈ ਕਿ amritsar ਦੇ ਲਾਅ ਐਂਡ ਆਰਡਰ ਨੂੰ ਠੀਕ ਰੱਖਣ ਲਈ ਅਸੀਂ 24 ਘੰਟੇ ਦਾ ਆਪ ਜੀ ਦੇ ਅੱਗੇ ਇੱਕ ਟਾਈਮ ਦੇ ਰਹੇ ਹਾਂ, ਕਿਉਂਕਿ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਅਗਰ ਇਨਸਾਫ ਨਾ ਮਿਲਿਆ ਤੇ ਅਸੀਂ ਭੰਡਾਰੀ ਪੁਲ ਤੇ ਚੱਕਾ ਜਾਮ ਕਰਾਂਗੇ।
ਜਿਹੜੇ ਕਹਿ ਰਹੇ ਹੋ ਉਹਨਾਂ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕਰੋਗੇ?
ਦੇਖੋ ਜੀ, ਪੁਲਿਸ ਇਹ ਤੇ ਆਪਾਂ ਐਸਐਚਓ ਸਾਹਿਬ ਨਾਲ ਜਾ ਕੇ ਗੱਲ ਕਰਾਂਗੇ ਕਿ ਵੀ ਅੱਜ 6 ਦਿਨ ਹੋ ਗਏ ਆ, ਇਹ ਤੁਹਾਡਾ ਪਰਿਵਾਰ ਹੈ, ਤੁਸੀਂ ਇਸ ਇਲਾਕੇ ਦੇ ਐਸਐਚਓ ਤੇ ਇਹ ਤੁਹਾਡਾ ਪਰਿਵਾਰ ਹੈ ਖੁਦ, ਤੁਸੀਂ 6 ਦਿਨ ਹੋ ਗਏ ਇਹਦਾ ਕੋਲ ਆਉਣਾ ਨਹੀਂ ਚੰਗਾ ਸਮਝਿਆ। ਐਸਪੀ ਹੈੱਡਕੁਆਟਰ ਮੈਡਮ ਦੇ ਕੋਲ ਕੇਸ ਹੈ, ਉਹ amritsar ਸ਼ਹਿਰ ਦੇ ਮਾਲਿਕ ਹੈ, ਉਹਨਾਂ ਦੇ ਲਈ ਵੀ ਉਹਨਾਂ ਦਾ ਪਰਿਵਾਰ ਹੈ, ਉਹ ਇਹਨਾਂ ਦੇ ਕੋਲ ਆ ਕੇ ਮੁਨਾਸਿਬ ਨਹੀਂ ਸਮਝਿਆ ਕਿ ਇਹਨਾਂ ਨੂੰ ਆ ਕੇ ਪੁੱਛੋ ਕਿ ਵੀ ਤੁਹਾਨੂੰ ਉਹਨਾਂ ਦੇ ਬੰਦਿਆਂ ਤੇ ਕਿਉਂ ਸ਼ੱਕ ਹੈ, ਕਿਹੜੇ ਕਿਹੜੇ ਬੰਦਿਆਂ ਤੇ ਸ਼ੱਕ ਹੈ, ਕਿਉਂ ਸ਼ੱਕ ਹੈ। ਉਹ ਤਸਵੀਰ ਜਿਹੜੀ ਸਾਰੀ ਉਜਾਗਰ ਕਰੋ। ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਪਰਿਵਾਰ ਨੂੰ ਐਕਚੁਅਲੀ ਜਿਹੜੇ ਸਾਜ਼ਿਸ਼ਕਰਤਾ ਕੌਣ ਹੈ, ਕਤਲ ਕਿੰਨੇ ਕੀਤਾ ਹੈ। ਉਹ ਜਿਹੜੇ ਜਿਹੜੇ ਲੜਕੇ ਲਾਗ ਡਾਕ ਦਾ ਜਿਹੜੇ ਇੰਨੇ ਸਾਲ ਤੋਂ ਜਿਹੜਾ ਉਹਨਾਂ ਦੀ ਚੱਲ ਰਿਹਾ ਹੈ, ਪਿੱਛੇ ਵੀ ਇਹਨਾਂ ਦਾ ਇੱਕ ਬੰਦਾ ਮਾਰਿਆ ਤੇ ਉਹ ਉਹਨਾਂ ਤੇ ਅਗਰ ਇਲਜ਼ਾਮ ਲਗਾ ਰਹੇ ਆ, ਇਲਜ਼ਾਮ ਉਹਨਾਂ ਦੇ ਵੱਲੋਂ ਕਿ ਉਹ ਦੋਸ਼ੀ ਨੇ, ਇਲਜ਼ਾਮ ਨਹੀਂ, ਇਹ ਪਰਿਵਾਰ ਵੱਲੋਂ ਦੋਸ਼ੀ ਨੇ ਉਹ ਲੋਕ, ਲੇਕਿਨ ਦੋਸ਼ੀ ਨੇ ਪੁਲਿਸ ਨੇ ਦੱਸਣਾ ਹੈ। ਤੇ ਪੁਲਿਸ ਆ ਕੇ ਇਹਨਾਂ ਨੂੰ ਕਲੈਰੀਫਿਕੇਸ਼ਨ ਕਰੇ ਨਾ। ਉਹ ਫੋਟੋਆਂ ਤੱਕ ਨਹੀਂ, ਸੀਸੀਟੀਵੀ ਦੀ ਫੋਟੋ ਨਿਕਲ ਆਉਂਦੀ ਹੈ ਪੱਤਰਕਾਰ ਸਾਹਿਬ, ਸੀਸੀਟੀਵੀ ਦੀ ਪੁਲਿਸ ਕੋਲ ਫੋਟੋ ਹੈ, ਪਰਿਵਾਰ ਨੂੰ ਦਿਖਾਣ ਕਿ ਇਹ ਦੋਸ਼ੀ ਸੀ।
ਕਾਰਨ ਕੀ ਸਮਝਦੇ ਹੋ ਤੁਸੀਂ? ਕਹਿ ਰਹੇ ਲਗਾਤਾਰ ਕਹਿ ਵੀ ਬੰਦੇ ਵੀ ਦੱਸਦੇ, ਸਭ ਕੁਝ ਕਰਦਾ, ਦੱਸਣ ਦੇ ਬਾਵਜੂਦ ਵੀ ਉਹਨਾਂ ਨੇ ਇੱਕ ਜਣੇ ਤੇ FIR ਕੀਤੀ ਹੈ, ਬਾਕੀਆਂ ਦੇ ਕਿਉਂ?
ਦੇਖੋ ਜੀ, ਇਹ ਪ੍ਰਸ਼ਨ ਚਿੰਨ੍ਹ ਹੈ ਕਿ ਵੀ ਜਿਹੜੇ ਬੰਦੇ ਪੁਲਿਸ ਨੇ ਅੱਜ ਤੱਕ ਸਿਰਫ ਇੱਕ ਬੰਦੇ ਨੂੰ, ਬਾਕੀ ਬੰਦਿਆਂ ਦੇ ਬਾਰੇ ਕੁਝ ਪੁਲਿਸ ਨੇ ਉਜਾਗਰ ਹੀ ਨਹੀਂ ਕੀਤਾ। ਇਹ ਪ੍ਰਸ਼ਨ ਚਿੰਨ੍ਹ ਦੇ ਵਿੱਚ ਸਵਾਲ ਹੈ। ਮੇਰੀ ਕਮਿਸ਼ਨਰ ਸਾਹਿਬ ਤੋਂ ਬੇਨਤੀ ਹੈ, ਇਹਦੀ ਜਿਹੜੀ ਇਨਕੁਆਰੀ ਹੈ, ਕਿਸੇ ਡੀਜੀਪੀ ਸਾਹਿਬ ਨੂੰ ਆਪਾਂ ਜਾ ਕੇ ਮਿਲਾਂਗੇ, ਉਹਨਾਂ ਨੂੰ ਇੱਕ ਮੰਗ ਪੱਤਰ ਦੇਵਾਂਗੇ ਕਿ ਇਹਦੀ ਜਿਹੜੀ ਕੇਸ ਦੀ ਇਨਕੁਆਰੀ ਹੈ ਕਿਸੇ ਆਈਏਐਸ ਅਫਸਰ ਤੋਂ ਕਰਾਈ ਜਾਵੇ। ਜਿਹੜਾ ਇਲਾਕਾ ਦਾ ਜਿਹੜਾ ਐਸਐਚਓ ਸਾਹਿਬ ਹੈ, ਪਰਿਵਾਰ ਨਹੀਂ ਸੰਤੁਸ਼ਟ ਹੈ, ਇਹ ਕੇਸ ਸੀਆਈਏ ਸਟਾਫ ਨੂੰ ਦਿੱਤਾ ਜਾਵੇ, ਇਹਦੀ ਇਨਕੁਆਰੀ ਨਾਲ ਆਈਏਐਸ ਅਫਸਰ ਤੋਂ ਕਰਾਈ।
ਸਰ, 24 ਘੰਟੇ ਦਾ ਤੁਸੀਂ ਟਾਈਮ ਦਿੱਤਾ ਹੈ, ਤੇ ਕਿਹੜੀ ਜਥੇਬੰਦੀ ਨਾਲ ਜਾਏਗੀ ਤੇ ਪਰਿਵਾਰ ਪੂਰੀ?
ਸਰ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ, amritsar ਦੀ ਸਾਰੀ ਹਿੰਦੂ ਜਥੇਬੰਦੀਆਂ ਇਸ ਪਰਿਵਾਰ ਦੇ ਨਾਲ ਖਲੋਤੀਆਂ।
ਮੈਂ ਰਜਤ ਮਦਾਨ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਜਨਰਲ ਸੈਕਟਰੀ। ਮੇਰੇ ਨਾਲ ਲਵ ਦੇ ਪਿਤਾ ਜੀ ਤੇ ਸਾਡੇ ਰਾਸ਼ਟਰੀ ਅਧਿਅਕਸ਼ ਸਚਿਨ ਮਹਿਰਾ ਜੀ ਬੈਠੇ ਨੇ। ਪ੍ਰਧਾਨ ਜੀ ਉਹਨਾਂ ਨੇ ਤੁਹਾਨੂੰ ਸਭ ਕੁਝ ਦੱਸ ਹੀ ਦਿੱਤਾ ਵਾ, ਮੈਂ ਜ਼ਿਆਦਾ ਟਾਈਮ ਨਾ ਲਵਾਂਗਾ। ਤੇ ਅਸੀਂ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਹਰ ਟਾਈਮ ਨਾਲ ਆ। ਮੈਂ amritsar ਦੇ ਸ਼ਹਿਰ ਦੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਵਾਂ ਵੀ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਜਿਵੇਂ ਕਿ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ 24 ਘੰਟੇ ਦਾ ਟਾਈਮ ਦਿੰਦੇ ਹਾਂ। ਅਗਰ 24 ਘੰਟਿਆਂ ਦੇ ਵਿੱਚ ਇਹ ਕਾਰਵਾਈ ਨਹੀਂ ਹੁੰਦੀ, ਦੋਸ਼ੀ ਨਹੀਂ ਫੜੇ ਜਾਂਦੇ, ਤੇ ਅਸੀਂ ਭੰਡਾਰੀ ਪੁਲ ਜਾਮ ਕਰਾਂਗੇ। ਸਾਡੇ ਨਾਲ ਸ਼ਹਿਰ ਦੀਆਂ ਸਮੂਹ ਹਿੰਦੂ ਜਥੇਬੰਦੀਆਂ ਨਾਲ ਉੱਥੇ ਧਰਨੇ ਤੇ ਬਹਿਣਗੀਆਂ।